ਹਾਏ ਹਾਏ, ਇੱਕ ਤਾਂ ਰੱਬ ਰੋਜ਼ ਇਹ ਬੱਦਲ ਜੇ ਕਰਕੇ ਬਹਿ ਜਾਂਦਾ, ਨਾ ਪਾਉਂਦਾ ਨਾ ਚੰਗੀ ਤਰ੍ਹਾਂ ਛੱਡਦਾ ਹੀ ਆ। ਮੇਰਾ ਤੂੰ ਜਿਹੜਾ ਪਾਉਣਾ ਇੱਕ ਦਿਨ ਪਾ ਕੇ ਪਰਾਂ ਕੰਮ ਨਿਬੇੜ। ਕਿੰਨੇ ਦਿਨ ਹੋ ਗਏ ਕਣਕ ਧੋਈ ਨੂੰ, ਸੁੱਕਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ। ਵੇ ਬੁੜਾ ਬੰਦਾ ਮਸਾਂ ਧੋਂਦਾ ਦੱਸ। ਹਾਏ ਹਾਏ ਹਾਏ, ਚੱਕਰ ਆਉਣ ਲੱਗ ਗਏ। ਇੱਕ ਤਾਂ ਬੁਖਾਰ ਹੀ ਨਹੀਂ ਖਹਿੜਾ ਛੱਡਦਾ, ਪਤਾ ਨਹੀਂ ਕੀ ਜੈ ਵੱਡੇ ਦਾ ਗੋਲਾ ਲੱਗ ਰਿਹਾ ਸਰੀਰ ਨੂੰ। ਹੋ ਹੋ, ਸਰੀਰ 'ਚ ਜਾਨ ਹੀ ਨਹੀਂ ਰਹੀ ਹੈਗੀ। ਲੱਗਦਾ ਹੁਣ ਪ੍ਰੀਤ ਨੂੰ ਫੋਨ ਕਰਨਾ ਪਊਗਾ। ਆਹ ਪਿਆ ਲੈ ਫੋਨ ਵੀ ਅੱਗ ਲੱਗਣਾ। ਓਹੋ, ਇੱਕ ਤਾਂ ਜੈ ਵੱਡਾ ਨੰਬਰ ਵੀ ਨਹੀਂ ਦਿੰਦਾ ਮੈਨੂੰ ਤਾਂ ਚੱਜ ਨਾਲ। ਮੰਗੇ ਨੂੰ ਕਿਹਾ ਤੀ ਵੀ ਫੋਨ ਲਾ ਕੇ ਦੇ ਦੇ ਤੜਕੇ, ਕਿਹੜਾ ਆਖੇ ਲੱਗਦਾ, ਉਹ ਵੀ ਵਿਚਾਰਾ ਕੀ ਕਰੇ। ਹਾਏ ਹਾਏ, ਜਾਨ ਨਿਕਲੀ ਪਈ ਆ ਸਰੀਰ ਦੀ ਜਾਮੀ। ਹੈਲੋ।
ਹੈਲੋ।
ਪ੍ਰੀਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂ, ਠੀਕ ਠਾਕ ਮੰਮੀ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਪੁੱਤ, ਮੈਂ ਵੀ ਠੀਕ ਆ।
ਠੀਕ ਤਾਂ ਲੱਗਦੇ ਨਹੀਂ ਹੈਗੇ, ਤੁਹਾਡੀ ਤਾਂ ਆਵਾਜ਼ ਮੈਨੂੰ ਢਿੱਲੀ ਜੀ ਲੱਗਦੀ ਆ।
ਹੋਰ? ਬਸ ਐਂ ਆ ਪੁੱਤ, ਗੱਡੀ ਢਿੱਲੀ ਏ ਰਹਿੰਦੀ ਆ। ਹੋਰ ਦੱਸ, ਮੱਗਰ, ਤੇਰੀ ਸੱਸ ਸਹੁਰਾ ਸਾਰੇ ਠੀਕ ਨੇ ਪੁੱਤ?
ਸਭ ਠੀਕ ਠਾਕ ਮੰਮੀ, ਤੁਸੀਂ ਦੱਸੋ ਤੁਹਾਡੀ ਸਿਹਤ ਕਿਵੇਂ ਆ?
ਬਸ ਸਿਹਤ ਤਾਂ ਪੁੱਤ ਖਰਾਬ ਏ ਆ।
ਲੈ, ਕੀ ਹੋ ਗਿਆ?
ਮੈਨੂੰ ਤਾਂ ਬੁਖਾਰ ਆਉਂਦਾ ਪੁੱਤ ਚਾਰ ਪੰਜ ਦਿਨਾਂ ਦਾ।
ਅੱਛਾ, ਫਿਰ ਦਵਾਈ ਦਵੂਈ ਲੈਣੀ ਤੀ ਕੋਈ।
ਦਵਾਈ ਤਾਂ ਬਥੇਰੀ ਲਈ ਆ ਪੁੱਤ, ਹੁਣ ਰਿਪੋਰਟਾਂ ਕਰਾਈਆਂ ਤੀਆਂ ਕੱਲ੍ਹ।
ਅੱਛਾ।
ਟਾਈਫਾਇਡ ਆਇਆ ਉਹਦੇ ਵਿੱਚ।
ਲੈ।
ਹੋਰ ਕੰਮ ਨਹੀਂ ਬਣਦਾ ਹੈਗਾ, ਦਮ ਚੜ ਜਾਂਦਾ ਜੈ ਵੱਡਾ।
ਅੱਛਾ, ਫਿਰ ਕੰਮ ਕਿੱਥੋਂ ਬਣੂਗਾ ਜਦੋਂ ਬੁਖਾਰ ਹੋਈ ਜਾਂਦਾ, ਕਮਜ਼ੋਰੀ ਹੋ ਗਈ।
ਹੋਰ ਮੈਂ ਤਾਂ ਤੈਨੂੰ ਤਾਂ ਹੀ ਫੋਨ ਕਰਿਆ ਤੀ ਮਾਂ ਪੁੱਤ ਜੇ ਤੂੰ ਚਾਰ ਦਿਨ ਆ ਜੇ।
ਕੋਈ ਨਾ ਮੰਮੀ, ਆ ਜੂੰਗੀ ਮੈਂ।
ਹੋਰ ਮੈਂ ਚੱਲ ਹੋਰ ਨਹੀਂ ਤਾਂ ਰੋਟੀ ਰੂਟੀ ਬਣਾ ਲਿਆ ਕਰੇਂਗੀ। ਉਹ ਡਾਕਟਰ ਕਹਿੰਦਾ ਵੀ ਰੈਸਟ ਕਰ, ਵੀ ਮਾਤਾ ਜਿੰਨਾ ਰੈਸਟ ਕਰੇਂਗੀ ਨਾ ਓਨੀ ਛੇਤੀ ਠੀਕ ਹੋਵੇਂਗੀ।
ਕੋਈ ਨਾ ਮੰਮੀ। ਹਾਂ ਮੰਮੀ, ਇਹ ਤਾਂ ਗੱਲ ਤੁਹਾਡੀ ਠੀਕ ਆ।
ਹੋਰ ਮਾਂ ਮੈਂ ਕੱਲੀ ਕਹਿ ਰਹੀ ਹਾਂ ਪੁੱਤ, ਕਿੱਥੇ ਰੈਸਟ ਹੁੰਦਾ, ਮੈਂ ਚੱਲ ਪ੍ਰੀਤ ਨੂੰ ਬੁਲਾ ਲੈਨੀ ਆ।
ਕੋਈ ਨਾ ਮੰਮੀ, ਮੈਂ ਆ ਜੂੰਗੀ ਫਿਰ।
ਹਾਂ ਪੁੱਤ, ਮੈਂ ਤਾਂ ਐਂ ਕਹਿੰਦੀ ਤੀ, ਮੈਂ ਕਿਹਾ ਤੂੰ ਆਪੇ ਆ ਜਾਏਂਗੀ ਕਿ ਮੈਂ ਮੰਗੇ ਨੂੰ ਭੇਜਾਂ, ਤੈਨੂੰ ਲੈ ਜੂਗਾ ਆ ਕੇ?
ਹਾਂ ਮੰਮੀ। ਕੋਈ ਨਾ ਮੰਮੀ, ਮੈਂ ਆਪੇ ਆ ਜੂੰਗੀ, ਮੱਗਰ ਦੇ ਨਾਲ ਆ ਜੂੰਗੀ ਮੈਂ। ਨਾਲ ਤੁਹਾਡਾ ਪਤਾ ਲੈ ਜੂਗਾ ਉਹ, ਨਾਲ ਮੈਨੂੰ ਛੱਡ ਜੂਗਾ। ਫਿਰ ਮੰਗਾ ਤਾਂ ਵਿਚਾਰਾ ਕਿੱਥੇ ਇਕੱਲਾ ਜਾਣਾ, ਕੰਮ ਧੰਦਾ ਸੌ ਰਹਿੰਦਾ।
ਹੋਰ ਇਹ ਤਾਂ ਹੈਗਾ, ਚੱਲ ਕੋਈ ਨਾ, ਉਹ ਤਾਂ ਵਿਚਾਰਾ ਕਦੇ ਮੈਨੂੰ ਇੱਥੋਂ ਦਵਾਈ ਲਿਆਉਂਦਾ, ਕਦੇ ਕਿਤੋਂ ਲੈ ਕੇ ਆਉਂਦਾ।
ਤਾਂ ਹੀ ਤਾਂ ਕਹਿੰਦੇ ਆ ਮੰਮੀ।
ਆਹੀ ਨਹੀਂ ਨਿਬੜਦਾ ਹੈਗਾ ਉਹਦਾ ਤਾਂ।
ਹੂੰ, ਤਾਂ ਹੀ ਕਹਿੰਦੇ ਆ ਮੰਮੀ, ਮੈਂ ਆ ਜੂੰਗੀ ਮੱਗਰ ਨੂੰ ਲੈ ਕੇ, ਨਾਲ ਤੁਹਾਡਾ ਪਤਾ ਲੈ ਜੂਗਾ।
ਆਹੋ, ਚੱਲ ਐਂ ਕਰੀ ਪੁੱਤ, ਪ੍ਰਾਹੁਣੇ ਨੂੰ ਲੈ ਕੇ ਆ ਜੀ ਹੈਂ।
ਹੂੰ। ਕੋਈ ਨਾ ਮੰਮੀ, ਠੀਕ ਆ।
ਹਾਂ ਚੰਗਾ।
ਠੀਕ ਆ ਮੰਮੀ, ਚੰਗਾ, ਸਤਿ ਸ਼੍ਰੀ ਅਕਾਲ।
ਠੀਕ ਆ ਪੁੱਤ, ਸਤਿ ਸ੍ਰੀ ਅਕਾਲ। ਲੈ ਚੱਲ ਕੁੜੀ ਤਾਂ ਆ ਜੂਗੀ, ਪ੍ਰਾਹੁਣਾ ਵੀ ਚੰਗਾ ਸਾਡਾ ਤਾਂ ਛੱਡ ਜੂਗਾ। ਆਏ ਹਾਏ, ਮੈਂ ਤਾਂ ਮੰਜੇ ਤੇ ਪਵਾਂ ਜਾ ਕੇ। ਓਹੋ ਓਹੋ।
ਆ ਗੇਟ ਵੀ ਬੰਦ ਕਰ ਜਾਂਦਾ ਇੱਕ ਤਾਂ ਮੰਗਾ, ਵੀ ਕਿਤੇ ਮੱਖੀਆਂ ਨਾ ਵੜ ਜਾਣ ਅੰਦਰ। ਆਏ ਹਾਏ।
ਚੰਗਾ ਮੰਮੀ, ਠੀਕ ਆ, ਸਤਿ ਸ਼੍ਰੀ ਅਕਾਲ ਮੰਮੀ। ਲੈ।
ਕਰਦੀ ਲੱਗ ਰਹੀ। ਕਿਹਦਾ ਫੋਨ ਆ ਬਾਈ?
ਮੰਮੀ, ਉਹ ਤਾਂ ਪਿੰਡੋਂ ਆਇਆ ਤੀ ਫੋਨ ਮੰਮੀ ਦਾ।
ਅੱਛਾ।
ਬਿਮਾਰ ਹੋ ਰਹੇ ਨੇ ਮੰਮੀ, ਬੁਖਾਰ ਆਉਂਦਾ ਉਹਨਾਂ ਨੂੰ, ਟਾਈਫਾਇਡ ਹੋ ਰਿਹਾ।
ਤੇਰੀ ਮਾਂ ਨੂੰ?
ਹਾਂਜੀ।
ਅੱਛਾ, ਫੇਰ?
ਉਹ ਕਹਿੰਦੇ ਵੀ ਚਾਰ ਕੁ ਦਿਨ ਲਾ ਜਾ ਚੱਲ, ਵੀ ਮੈਨੂੰ ਜਦੋਂ ਬੁਖਾਰ ਸੈੱਟ ਹੋ ਗਿਆ ਫਿਰ ਵਗ ਜੀ, ਕਮਜ਼ੋਰੀ ਕਰਕੇ ਰੋਜ਼ ਹੀ ਹੋਈ ਜਾਂਦਾ।
ਤੈਨੂੰ ਕਹੀ ਚਾਰ ਦਿਨ ਲਾ ਜਾ?
ਹਾਂਜੀ।
ਤੇਰੀ ਮਾਂ ਦਾ ਤਾਂ ਰੋਜ਼ ਹੀ ਤੇਈਏ ਚੜਿਆ ਰਹਿੰਦਾ ਆ, ਲਾ ਜਾ ਚਾਰ ਦਿਨ।
ਮੰਮੀ, ਤੇ ਆ ਕਿੱਥੇ, ਟਾਈਫਾਇਡ ਹੋ ਰਿਹਾ ਹੁਣ, ਜੇ ਬਿਮਾਰ ਨੇ ਤਾਂ ਹੀ ਕਿਹਾ ਉਹਨਾਂ ਨੇ।
ਬਾਈ ਬਿਮਾਰ ਤਾਂ ਹੈਗੀ ਆ, ਚੱਲ ਹੋਣੀ, ਮੈਂ ਨਹੀਂ ਕਹਿੰਦੀ ਨਹੀਂ ਬਿਮਾਰ ਹੈਗੀ, ਘਰੇ ਸੇਰੇ ਧੰਦੇ ਕੌਣ ਕਰੂਗਾ?
ਕੋਈ ਨਾ ਮੰਮੀ, ਦੋ ਦਿਨ ਤੁਸੀਂ ਸਾਰ ਲਿਓ।
ਬਾਈ ਮੇਰੇ ਤਾਂ ਗੋਡੇ ਗਿੱਟੇ ਦੁਖਦੇ ਨੇ, ਮੈਂ ਕਿੱਥੋਂ ਸਾਰ ਲਊਂਗੀ ਦੋ ਦਿਨ?
ਮੰਮੀ, ਫਿਰ ਹੁਣ ਮੰਮੀ ਦਾ ਵੀ ਵਿਚਾਰੀ ਦਾ ਔਖਾ, ਕੋਈ ਹੈ ਨਹੀਂ ਰੋਟੀ ਪਕਾਉਣ ਵਾਲਾ ਚੁੱਲ੍ਹੇ ਤੇ। ਕਹਿੰਦੀ ਚੱਲ ਚਾਰ ਦਿਨ ਲਾ ਜੀ, ਮੇਰਾ ਬੁਖਾਰ ਠੀਕ ਹੋ ਗਿਆ ਜਦ ਫਿਰ ਵਗ ਜੀ।
ਬਾਈ ਮੇਰੇ ਤੋਂ ਤਾਂ ਇਹ ਕੰਮ ਨਹੀਂ ਬਣਦਾ, ਆਪਦਾ ਚੁੱਪ ਕਰਕੇ ਜਵਾਬ ਦੇ ਦੇ ਤੂੰ ਉਹਨੂੰ, ਆਪਦੇ ਘਰ ਦੇ ਧੰਦੇ ਦੇਖਿਆ ਕਰੋ ਮਾੜਾ ਮੋਟਾ। ਤੂੰ ਪਹਿਲੀ ਜਵਾਬ ਦੇ ਦਿੰਦੀ ਵੀ ਮਾਂ ਮੇਰੇ ਘ- ਘਰੇ ਕੌਣ ਆ ਕਰਨ ਵਾਲਾ ਕੰਮ?
ਮੰਮੀ, ਮੈਂ ਕਿਹਾ ਚੱਲ ਮੈਨੂੰ ਔਖਾ ਹੋ ਜਾਂਦਾ ਹੈ ਜਵਾਬ ਦੇਣਾ, ਦੇਖੀ ਮੂੰਹ ਪਾੜ ਕੇ ਕਿਹਾ, ਵਿਚਾਰੀ ਬਿਮਾਰ ਹੋ ਰਹੀ ਆ, ਜੇ ਮੈਂ ਨਹੀਂ ਜਾਊਂਗੀ ਹੋਰ ਕੌਣ ਜਾਊਗਾ? ਮਾਵਾਂ ਦੀ ਤਾਂ ਧੀਆਂ ਤੱਕ ਉਹ ਹੁੰਦੀ ਆ।
ਬਾਈ ਕਿਸੇ ਨੂੰ ਕੰਮ ਵਾਲੀ ਲਾ ਲਗਾ ਚਾਰ ਦਿਨ ਆਪਦਾ, ਮੇਰੇ ਨੀ ਉਰੇ ਸਰਦਾ ਹੈਗਾ, ਮੇਰੇ ਤੋਂ ਤਾਂ ਇਹ ਕੰਮ ਨਹੀਂ ਬਣਦੇ ਬਾਈ। ਤੇ ਮੈਂ ਪਹਿਲਾਂ ਦੱਸਿਆ ਸੀ, ਮੇਰੇ ਤਾਂ ਗਿੱਡੇ ਗਿੱਟੇ ਗੋਡੇ ਦੁਖਦੇ ਨੇ, ਦੱਸ ਮੈਂ ਕਿਵੇਂ ਕ ਫਿਰੂੰਗੀ ਕੰਮ ਕਰਦੀ? ਕਿੰਨਾ ਘਰ ਦਾ ਧੰਦਾ ਹੋ ਜਾਂਦਾ ਆਪਣਾ, ਡੰਗਰ ਪਸ਼ੂਆਂ ਦਾ ਵੀ ਕਰਨਾ ਹੈ, ਫਿਰ ਗੋਹਾ ਵੀ ਸਿੱਟਣਾ ਹੈ, ਫਿਰ ਆਹ ਚੁੱਲ੍ਹੇ ਦਾ ਵੀ ਕਰਨਾ, ਸਾਰੇ ਕੰਮ ਹੋ ਜਾਂਦੇ ਨੇ।
ਚੱਲ ਕੋਈ ਨਾ ਮੰਮੀ, ਫਿਰ ਮੈਂ ਕਹਿ ਦੂੰਗੀ।
ਆਹੋ ਕਹਿ ਦੀ ਗਾ, ਚੁੱਪ ਕਰਕੇ ਕੰਮ ਕਰ ਲੈ ਖੜੀ ਹੋ ਕੇ ਆਪਦੇ।
ਠੀਕ। ਲੈ ਦੱਸ।
ਲਾ ਦਿੰਦੀ ਆ ਰੋਜ਼ ਇਹ ਲੈ, ਮੈਨੂੰ ਬੁਖਾਰ ਚੜ ਗਿਆ, ਮੈਨੂੰ ਅੱਜ ਆਹ ਹੋ ਗਿਆ। ਨਾ ਤੇਰੀ ਮਾਂ ਨੂੰ ਸੰਗ ਨਹੀਂ ਆਉਂਦੀ ਫੋਨ ਕਰਦੀ ਨੂੰ ਵੀ ਉਹਦੇ ਘਰੇ ਕੌਣ ਆ ਚੁੱਲ੍ਹੇ ਤੇ, ਵੀ ਉਹ ਕਿਹਨੂੰ ਛੱਡ ਕੇ ਆਊਗੀ? ਮੇਰੇ ਤਾਂ ਆਪੇ ਨਹੀਂ ਹੱਡ ਤੁਰਦੇ ਹੈਗੇ ਵੀ ਮੈਂ ਕੰਮ ਕਰ ਲੂੰਗੀ। ਮਾਂ ਦਾ ਤਾਂ ਪੈ ਗਿਆ, ਮੇਰੀ ਮਾਂ ਬਿਮਾਰ ਆ, ਸੱਸ ਦਾ ਤਾਂ ਕੋਈ ਨਹੀਂ ਹੈਗਾ। ਇੱਥੇ ਸਮਾਨ ਪਿਆ ਉੱਥੇ ਹੀ ਪਿਆ, ਜਮੀ ਜਮੀ ਨਹੀਂ ਕਰਦੀ ਮਾਂ ਦੀ ਧੀ ਵੀ ਜਮੀ ਕਰਦੀ ਆ ਮਾੜਾ ਮੋਟਾ, ਜਮੀ ਬੱਲ ਨਹੀਂ ਕਾਸੇ ਦਾ ਹੈਗਾ। ਆ ਕੱਪੜੇ, ਆ ਤੌਲੀਆ ਪਿਆ, ਉਹ ਮੰਜਾ ਪਿਆ ਮੁਜੱਕਰੀ, ਉਹਦੇ ਕੱਪੜੇ ਸਾਰੇ ਸੁੱਕੇ ਪਏ ਨੇ, ਵੀ ਲਾ ਲੈ ਇਹਨੂੰ ਗਾਲ ਲਾ। ਹਾਏ ਗੋਡੇ ਤਾਂ ਜਮੀ ਗਏ। ਓਹ ਮੇਰੇ ਤੋਂ ਕਿੱਥੇ ਫਿਰਿਆ ਜਾਂਦਾ ਇੰਨਾ, ਵੀ ਇਹ ਆਪੇ ਕਰੂਗੀ। ਹਾਏ ਹਾਏ, ਨਹੀਂ ਲਿਆ ਦੇ ਫਿਰ ਚਾਹ ਦੀ ਘੁੱਟ ਜੇ ਬਣ ਗਈ। ਗਿਆਰਾਂ ਵੱਜ ਗਏ, ਚਾਹ ਦੀ ਹਾਲ ਤੱਕ ਕਰੀ ਇਹਨੇ। ਹਾਏ ਹਾਏ, ਗੋਡੇ ਤਾਂ ਜਮੀ ਰਹਿ ਗਏ, ਗੋਡਿਆਂ ਤੇ ਨਿਹਾਤ ਹੋ ਗਈ ਜਮੀ।
ਲੈ ਮੈਂ ਤਾਂ ਚਾਹ ਪੀ ਲਓ।
ਨਹੀਂ ਕਿਵੇਂ ਸਿੱਟ ਕੇ ਗਈ ਐ ਚਾਹ ਥੱਲੇ, ਮੰਮੀ ਤੋਂ ਮਾਤਾ ਤੇ ਆ ਗਈ। ਜੇ ਤਾਂ ਕਹਿੰਦੀ ਪੇਕੀ ਵਗ ਜਾ, ਫਿਰ ਤਾਂ ਚੰਗੀ ਭਲੀ ਸੀ। ਸੱਤ ਤਿਉੜੀਆਂ ਮੱਥੇ ਤੇ ਪਾਈ ਫਿਰਦੀ ਆ। ਤੈਨੂੰ ਐ ਨਹੀਂ ਆਉਂਦਾ ਵੀ ਇਹਦੇ ਗਿੱਟੇ ਗੋਡੇ ਦੁਖਦੇ ਨੇ, ਵੀ ਇਹ ਸੋਟੀ ਨਾਲ ਇਹ ਤੁਰਦੀ ਆ, ਕਿਹੜੇ ਵੇਲੇ ਇਹ ਕਿਵੇਂ ਕੰਮ ਕਰੂਗੀ? ਐ ਸਿੱਟ ਗਈ ਚਾਹ ਜਿਵੇਂ ਕੋਈ ਸੱਤ ਬਗਾਨੇ ਸਿੱਟਦੇ ਹੁੰਦੇ ਨੇ। ਦੇਖ ਲਾ, ਮਾਂ ਨੇ ਤਾਂ ਫੋਨ ਖੜਕਾਤਾ, ਆ ਜਾ। ਉੱਥੇ ਤਾਂ ਛੇਤੀ ਕਹਤਾ ਵੀ ਹਾਂ ਆ ਜਾਂਦੀ ਆ ਮਾਂ ਮੈਂ ਤਾਂ। ਜਾ ਕੇ ਉੱਥੇ ਬੈਠ ਗਈ ਮੇਰੇ ਕੋਲੇ ਬਣ ਕੇ ਬਿੱਲੀ ਜੀ। ਮੰਮੀ ਪਿੰਡ ਜਾਣਾ ਮੇਰੀ ਮਾਂ ਕੋਲੇ, ਫੋਨ ਆਇਆ ਮੇਰੀ ਮੰਮੀ ਦਾ, ਬੁਖਾਰ ਚੜ ਰਿਹਾ। ਵੀ ਘਰੇ ਦਾ ਦੇਖ ਲੈ, ਤੇਰੇ ਧੰਦੇ ਤਾਂ ਸਾਰੇ ਪਏ ਨੇ, ਉੱਥੋਂ ਲਾ ਕੇ ਉੱਥੇ ਖਿੰਡੇ ਪਏ ਨੇ, ਆਹ ਪੱਤੇ ਇੰਨੇ ਇੰਨੇ ਖਿੰਡੇ ਪਏ ਨੇ, ਇਕੱਠੇ ਕਰ ਲੈ ਇਹਨੂੰ ਗਾਲ ਲਾ। ਐ ਨਹੀਂ ਹੈਗਾ ਵੀ ਹਵਾ ਚੱਲ ਕੇ ਹਟੀ ਵੀ ਪੱਤੇ ਪੁੱਤੇ ਮੈਂ ਸੁੰਬਰਦਾ ਨਾ, ਅੰਦਰ ਵੜ ਕੇ ਪੈ ਜੂਗੀ। ਹੁਣ ਚਾਰ ਵਜੇ ਤੱਕ ਨਹੀਂ ਪਾਸਾ ਮਾਰਨਾ ਹੈਗਾ ਅੰਦਰੋਂ। ਚਾਹ ਇਹ ਨਹੀਂ ਵੀ ਮੈਂ ਬਾਟੀ ਚ ਗਾਲਦਾ, ਤੱਤੀ ਚਾਹ ਪਈ ਆ, ਐ ਸੱਟ ਗਈ ਗਲਾਸ 'ਚ। ਦੋ ਘੰਟੇ ਬੈਠੀ ਰਹੂੰਗੀ ਨੂੰ ਮੈਂ ਲਈ ਹੁੱਕੇ ਨੂੰ। ਮੈਂ ਹੀ ਲਿਆਵਾਂ ਚੱਕ ਕੇ ਬਾਟੀ ਆਪ, ਇਹ ਤਾਂ ਵੜ ਗਈ ਅੰਦਰ ਹੁਣ। ਹਾਏ ਹਾਏ, ਤੱਤੀ ਤਾਂ ਪਈ ਆ, ਤਾਂ ਹੱਥ ਮੱਚਦੇ ਨੇ, ਕਿਵੇਂ ਪੀਉਂਗੀ ਤੱਤੀ ਨੂੰ? ਹਾਏ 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 ਹਾਏ।
ਲੈ ਦੇਖ ਲੈ, ਦੋ ਦਿਨ ਹੋ ਗਏ ਹੈਂ, ਕੁੜੀ ਨੂੰ ਭੇਜਣਾ ਤਾਂ ਕੀ ਤੀ, ਫੋਨ ਵੀ ਨਹੀਂ ਕਰਨ ਦਿੱਤਾ ਹੈਗਾ। ਐਡੀ ਮਾੜੀ ਟੱਕਰੀ ਆ, ਦੱਸ ਵੀ ਜਵਾਕੜੀ ਜੇ ਦੋ ਦਿਨ ਆ ਜਾਂਦੀ ਮੇਰੇ ਕੋਲ, ਉਹਦਾ ਕੁਛ ਘਸ ਜਾਂਦਾ ਜੈ ਵੱਡੀ ਦਾ ਹੈਂ। ਵਿਚਾਰੀ ਉਹ ਵੀ ਰੋ ਕਲਪ ਕੇ ਬਹਿ ਗਈ ਹੋਣੀ, ਕੀ ਕਰੇ ਜਦੋਂ ਬਗਾਨੇ ਵਸ ਪੈ ਜਾਂਦਾ ਧੀ ਪੁੱਤ ਹੈਂ। ਹੁਣ ਉੱਪਰ ਦੀ ਵੀ ਹੋ ਕੇ ਆ ਨਹੀਂ ਸਕਦੀ ਹੈਗੀ, ਕੀ ਪਤਾ ਹਰਾਂਬੜ ਨੇ ਫੋਨ ਵੀ ਨਾ ਦਿੱਤਾ ਹੋਵੇ ਕਰਨ ਨੂੰ, ਜਿਹੜਾ ਵਿਚਾਰੀ ਨੇ ਮੈਨੂੰ ਪੁੱਛਿਆ ਵੀ ਨਹੀਂ ਹੈਗਾ ਵੀ ਕਿਵੇਂ ਆ ਮਾਂ ਤੂੰ। ਚੱਲ ਮੈਂ ਹੀ ਦੇਖਾਂ ਕਰਕੇ, ਪੁੱਛਾਂ ਵੀ ਕੀ ਕਹਿੰਦੀ ਆ। ਹੈਲੋ, ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ? ਹਾਂ ਮੈਂ ਠੀਕ ਆ ਪੁੱਤ, ਹੁਣ ਫਰਕ ਆ ਹੁਣ ਮੈਨੂੰ ਪਹਿਲਾਂ ਨਾਲੋਂ, ਦਵਾਈ ਲੱਗ ਗਈ ਹੁਣ। ਅੱਛਾ ਚੱਲ ਕੋਈ ਨਾ ਪੁੱਤ, ਤੂੰ ਨਾ ਬੋਲ, ਕੁਛ ਨਹੀਂ ਹੁੰਦਾ ਹੈਗਾ, ਠੀਕ ਆ ਮੈਂ, ਸੋਚ ਨਾ ਕਰ ਤੂੰ ਮੇਰੀ। ਹਾਂ ਮੈਂ ਕਹਿੰਦੀ ਤੀ ਮਹਾ ਆਪਣੇ ਤੀਆਂ ਦਾ ਮੇਲਾ ਲੱਗੂਗਾ ਇੱਥੇ, ਤੂੰ ਆ ਜਾਂਦੀ। ਆਹੋ ਚੱਲ ਮੈਂ ਐਂ ਕਰਦੀ ਆ, ਮੰਗੇ ਨੂੰ ਭੇਜ ਦਿੰਦੀ ਆ ਹਨਾ, ਨਾਲੇ ਤੇਰਾ ਸਾਉਣ ਦਾ ਦੇ ਜੂਗਾ ਸੰਧਾਰਾ, ਚੱਲ ਨਾਲੇ ਤੈਨੂੰ ਲੈ ਜੂਗਾ। ਹੋਰ ਜੇ ਮੱਘਰ ਦੇ ਸਹਾਰੇ ਰਹਿ ਗਈ, ਨਾ ਉਹਨੇ ਲੈ ਕੇ ਆਉਣਾ ਨਾ ਤੇਰੀ ਸੱਸ ਨੇ ਤੋਰਨਾ ਤੈਨੂੰ। ਹੋਰ ਮੰਗੇ ਦੇ ਬਹਾਨੇ ਨਾਲ ਤੂੰ ਆ ਜਾਏਂਗੀ। ਹੋਰ ਚੱਲ ਕੋਈ ਨਾ, ਇੰਨਾ ਨਹੀਂ ਪੁੱਤ ਗੁੱਸਾ ਕਰਦੇ ਹੁੰਦੇ ਹੈਗੇ, ਸਿਆਣੀ ਆ ਉਹ ਵੀ। ਹੋਰ ਚੱਲ ਮੇਰਾ ਤਾਂ ਚੱਲਦੀ ਏ ਰਹਿੰਦਾ ਪੁੱਤ, ਢਿੱਲ ਮੱਠ ਤਾਂ ਰਹਿੰਦੀ ਏ ਆ, ਤੂੰ ਨਾ ਆਪਦੇ ਘਰੇ ਫਰਕ ਪਾਈ। ਆਹੋ ਠੀਕ ਆ, ਕੱਲ੍ਹ ਨੂੰ ਤੋਰ ਦੂੰਗੀ ਫਿਰ ਮੈਂ ਮੰਗੇ ਨੂੰ ਹੈਂ। ਹਾਂ ਨਾ ਤੀਆਂ ਤਾਂ ਇੱਕ ਦੋ ਦਿਨ ਠਹਿਰ ਕੇ ਨੇ, ਵੀ ਚੱਲ ਦੋ ਦਿਨ ਮੇਰੇ ਕੋਲ ਲਾ ਦੀ, ਤੀਆਂ ਦੇਖ ਕੇ ਫਿਰ ਤੈਨੂੰ ਮੰਗਾ ਛੱਡ ਆਊਗਾ ਭਾਈ, ਨਹੀਂ ਮੱਘਰ ਲੈ ਜੂਗਾ ਤੈਨੂੰ ਆ ਕੇ।
ਆਹੋ ਠੀਕ ਆ, ਹਾਂ ਚੰਗਾ ਪੁੱਤ, ਠੀਕ ਆ, ਸਤਿ ਸ੍ਰੀ ਅਕਾਲ। ਲੈ ਚੱਲ ਬੌਲੀ ਗੁੱਸਾ ਕਰੀ ਬੈਠੀ ਆ। ਦੱਸ ਵੀ ਜੇ ਤੇਰੀ ਸੱਸ ਨੇ ਨਹੀਂ ਤੋਰਿਆ ਹੈਗਾ, ਤੂੰ ਕਾਹਦਾ ਗੁੱਸਾ ਕਰਦੀ ਆ? ਵੀ ਚੱਲ ਇਹ ਤਾਂ ਚੱਲਦੀ ਏ ਰਹਿੰਦਾ, ਨਿਆਣੀ ਆ, ਕੀ ਕਰੇ, ਫੇਰ ਵੀ ਜੀਅ ਤਾਂ ਕਰਦਾ ਮਿਲਣ ਨੂੰ। ਜਦੋਂ ਮਾਂ ਬਾਪ ਢਿੱਲਾ ਹੋਵੇ ਫਿਰ ਭਲਾ ਕਿੱਥੇ ਧੀਆਂ ਤੋਂ ਰੁਕਿਆ ਜਾਂਦਾ। ਜਦੋਂ ਬਗਾਨੇ ਵੱਸ ਪੈ ਜਾਂਦੀਆਂ ਨੇ ਫਿਰ ਕਿੱਥੇ ਕੋਈ ਜਰਦਾ, ਕੌਣ ਆਉਣ ਜਾਣ ਦਿੰਦਾ ਇੰਨਾ। ਚੱਲ ਨਾਲੇ ਹੁਣ ਮੰਗਾ ਕੱਲ੍ਹ ਨੂੰ ਮਿਲ ਆਊਗਾ, ਨਾਲੇ ਸੰਧਾਰਾ ਦੇ ਆਊਗਾ, ਨਾਲੇ ਲੈ ਆਊਗਾ, ਲਾ ਜੂਗੀ ਦੋ ਦਿਨ ਉਹ ਵੀ। ਹਾਏ ਹਾਏ, ਮੈਂ ਤਾਂ ਕਰਾਂ ਢੂਹੀ ਸਿੱਧੀ ਜੈ ਵਢਾਈ, ਇੰਨੇ ਕੁ ਨਾਲੇ ਦਮ ਚੜ ਜਾਂਦਾ ਮੈਨੂੰ ਤਾਂ। ਹਾਏ ਹਾਏ, ਓਹੋ ਵਾਹਿਗੁਰੂ, ਆਏ ਹਾਏ, ਜਾਨ ਨਿਕਲ ਨਿਕਲ ਜਾਂਦੀ ਐ। ਇੱਕ ਆਹ ਮੁੰਡਾ ਵੀ ਸਾਰਾ ਦਿਨ ਅੰਦਰੋਂ ਹੀ ਨਹੀਂ ਨਿਕਲਦਾ ਹੈ। ਮੰਗੇ ਬੇ ਪੁੱਤ ਮੰਗੇ,
ਹਾਂ ਬੇਬੇ।
ਉਰੇ ਆ ਪੁੱਤ।
ਹਾਂ।
ਕੀ ਕਰਦਾ ਤੀ?
ਕੁਛ ਨਹੀਂ, ਮੈਂ ਤਾਂ ਪਿਆ ਤੀ ਅੰਦਰ, ਰੇਹ ਪਾ ਕੇ ਆਇਆ ਤੀ, ਥੱਕ ਗਿਆ ਤੀ।
ਅੱਛਾ, ਮੈਂ ਤਾਂ ਐਂ ਕਹਿੰਦੀ ਤੀ, ਮੈਂ ਤਿੰਨ ਚਾਰ ਦਿਨ ਹੋ ਗਏ, ਪਹਿਲਾਂ ਮੈਂ ਕੁੜੀ ਨੂੰ ਫੋਨ ਕਰਿਆ ਤੀ ਵੀ ਚੱਲ ਆ ਜੂਗੀ, ਮੈਂ ਮੈਨੂੰ ਬੁਖਾਰ ਆ ਰਿਹਾ, ਕੰਮ ਨਹੀਂ ਬਣਦਾ ਤੀ।
ਹੂੰ। ਅੱਛਾ। ਹੂੰ।
ਉਹਦੀ ਸੱਸ ਨੇ ਤਾਂ ਤੋਰੀਏ ਨਹੀਂ ਹੈਗੀ ਉਹ।
ਅੱਛਾ।
ਹੋਰ ਮੈਂ ਇਹ ਕਹਿੰਦੀ ਤੀ, ਮਾਂ ਹੁਣ ਤੀਆਂ ਆ ਰਹੀਆਂ ਨੇ ਮੂਹਰੇ, ਨਾਲ ਤਾਂ ਪੁੱਤ ਤੂੰ ਉਹਦਾ ਤੀਆਂ ਦਾ ਦੇ ਆ, ਨਾਲੇ ਉਹਨੂੰ ਲੈ ਆ ਤੇਰੀ ਭੈਣ ਨੂੰ।
ਅੱਛਾ। ਚੱਲ ਕੋਈ ਨਾ, ਜਾਇਆ ਨਾ ਮੈਂ ਫਿਰ।
ਹੋਰ ਉਹ ਤਾਂ ਨਹੀਂ ਮੱਗਰ ਛੱਡ ਜਾਂਦਾ, ਮੈਨੂੰ ਲੱਗਦਾ ਕਿਹੜਾ ਭੇਜੂਗੀ ਉਹ, ਮਾੜੀ ਮੋਟੀ ਤੇਰੇ ਗਏ ਦੀ ਸ਼ਰਮ ਖਾ ਲੂਗੀ।
ਚੱਲ ਕੋਈ ਨਾ, ਮੈਂ ਲੈ ਆਣਾ ਫਿਰ, ਤਿਆਰ ਤੁਰ ਹੋ ਕੇ ਮੈਂ ਜਾਣਾ। ਅਰ ਸਮਾਨ ਫਿਰ?
ਹਾਂ ਮੈਂ ਤੈਨੂੰ ਸਮਾਨ ਦਿੰਨੀ ਆ।
ਹਾਂ, ਬਿਸਕਟ ਲਿਆਏ ਤੀ ਲਾਹਾ ਕੇ, ਉਹ ਪਾ ਦੀ।
ਹਾਂ ਬਿਸਕੁਟ ਪਾ ਦੂੰਗੀ, ਐ ਕਰੀ ਚਾਰ ਡੱਬੇ ਲੈ ਜੀ।
ਹਾਂ, ਉਹ ਤਾਂ ਮੈਂ ਆਪੇ ਲੈ ਜੂੰ ਡੱਬੇ ਤੋਂ ਜਾਂਦਾ ਹੋਇਆ।
ਆਹੋ ਕਿਤੇ ਦੋ ਲੈ ਜੇ, ਚੰਗਾ।
ਕੋਈ ਨਾ।
ਹਾਂ ਮੈਂ ਪਾਉਣੀ ਆ, ਫਿਰ ਤੂੰ ਲੈ ਜਾ। ਹੋ ਜਾ ਪੁੱਤ ਬਣ ਕੇ ਤਿਆਰ।
ਪਾ ਦੇ, ਮੈਂ ਤਿਆਰ ਹੋ ਕੇ ਆਉਣਾ।
ਆਹੋ ਐ ਹਾਏ, ਚੱਲ ਦੋ ਦਿਨ ਲਾ ਜੂਗੀ ਜਵਾਖੜੀ।
ਹੋਰ।
ਲੈ ਬਿਸਕੁਟ ਤਾਂ ਪਾ ਤੇ, ਅੰਦਰੋਂ ਹੀ ਨਹੀਂ ਨਿਕਲਦਾ ਹੈਗਾ, ਅੰਦਰ ਹੀ ਇਸਨੇ ਬਿਸਨੇ ਕਰੀ ਜਾਂਦਾ।
ਪਾਤੇ ਬੇਬੇ?
ਹਾਂ ਪਾ ਤੇ ਪੁੱਤ। ਐ ਕਰੀ, ਤੇਰੀ ਮਾਸੀ ਨੂੰ ਪੁੱਛ ਲਈ ਚੰਗਾ ਵੀ ਮੈਂ ਚਾਰ ਦਿਨ ਲੈ ਜਾ, ਸਾਰੀਆਂ ਕੁੜੀਆਂ ਆ ਰਹੀਆਂ ਨੇ ਆਂਢ ਗੁਆਂਢ ਦੀਆਂ, ਉਹ ਵੀ ਆ ਜੂਗੀ, ਚਾਰ ਦਿਨ ਲਾ ਜੂਗੀ, ਮਿਲ ਜੂਗੀ ਸਾਰੀਆਂ ਨੂੰ।
ਹਾਂ। ਕੋਈ ਨਾ, ਮੈਂ ਆਪੇ ਪੁੱਛ ਲੂੰਗਾ।
ਹਾਂ।
ਹਾਂ, ਹੁਣ ਤਾਂ ਲੈ ਕੇ ਹੀ ਆਉਂਗਾ ਮੈਂ।
ਆਹੋ, ਨਾਲੇ ਜੇ ਤੇਰੀ ਮਾਸੀ ਕੁਛ ਬੋਲੀ ਤਾਂ ਚੁੱਪ ਕਰ ਜੀ, ਸੁਣ ਲਈ, ਆਪਾਂ ਧੀ ਵਾਲੇ ਆ।
ਹਾਂ। ਚੱਲ ਕੋਈ ਨਾ।
ਚੰਗਾ।
ਕੋਈ ਨਾ।
ਹੋਰ ਧੀ ਵਾਲਿਆਂ ਨੂੰ ਤਾਂ ਨੀਵੇਂ ਰਹਿਣਾ ਪੈਂਦਾ ਹੁੰਦਾ।
ਠੀਕ ਆ, ਚੱਲ ਮੈਂ ਚੱਲਦਾ ਫਿਰ।
ਨਾਲੇ ਡੱਬੇ ਚੱਜ ਦੇ ਲੈ ਲਈ ਪੁੱਤ।
ਉਹ ਲੈ ਜੂੰਗਾ, ਬਰਫੀ ਦੇ ਲੈ ਜੂੰਗਾ ਬਸ।
ਹਾਂ ਹੋਰ ਸੋਹਣਾ ਚੰਗਾ, ਜਾ ਟਕਿਆਈ ਨਾਲ ਜਾਈ ਨਾਲੇ।
ਠੀਕ ਆ। ਚ ਚੰਗਾ। ਠੀਕ ਆ।
ਹੋਰ ਚੱਲ ਇਹ ਵੀ ਕੰਮ ਨਿਬੜਿਆ, ਸੋਚ ਲੱਗੀ ਰਹਿੰਦੀ ਆ, ਫਿਰ ਵਿੱਚ ਦੀ ਹੋਰ ਕੰਮ ਧੰਦੇ ਨਿਕਲ ਆਉਂਦੇ ਨੇ। ਇੱਕ ਤਾਂ ਇਹਦਾ ਬਾਪ ਨਹੀਂ ਆਖੇ ਲੱਗਦਾ ਹੈਗਾ ਵੀ ਆਖੇ ਲੱਗ ਜੇ। ਚੱਲ ਐਂ ਆ ਵੀ ਮੁੰਡਾ ਸਿਆਣਾ ਮੇਰਾ, ਆਖੇ ਲੱਗ ਜਾਂਦਾ, ਦੇ ਆਊਗਾ, ਨਾਲੇ ਚੱਲ ਆਪਦੀ ਭੈਣ ਨੂੰ ਲੈ ਆਊਗਾ ਜਾ ਕੇ, ਨਾਲੇ ਦੋ ਦਿਨ ਮੇਰੇ ਸੌਖੇ ਲੰਘ ਜਾਣਗੇ। ਹਾਏ ਹਾਏ, ਗੇਟ ਵੀ ਲਾ ਦੀ ਪੁੱਤ, ਮੈਂ ਕਿੱਥੇ ਉੱਠ ਕੇ ਜਾਊਂਗੀ ਵਾਰ-ਵਾਰ। ਆਏ ਹਾਏ।
ਆ ਖੜਕਾ ਜਿਹਾ ਕਾਹਦਾ ਹੋਇਆ? ਦੇਖਾਂ। ਅੱਛਾ, ਮੰਗਾ ਆਇਆ ਤੇ ਮੁੰਡਾ। ਆਏ ਹਾਏ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ?
ਹਾਂ ਜੀ ਹਾਂ, ਠੀਕ ਠਾਕ ਸਭ ਵਧੀਆ ਜੀ, ਤੁਸੀਂ ਦੱਸੋ?
ਹੋਰ ਘਰੇ ਸਾਰੇ ਠੀਕ ਨੇ? ਹਾਂ, ਠੀਕ ਆ ਪੁੱਤ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਬਾਈ?
ਠੀਕ ਠਾਕ, ਤੂੰ ਦੱਸ?
ਮੈਂ ਵੀ ਠੀਕ ਠਾਕ। ਚੱਲ ਆ ਜਾ ਅੰਦਰ ਆ ਜਾ।
ਲੈ
ਅੰਦਰੇ ਲੈ ਜਾ ਪੁੱਤ,
ਹਾਂ ਠੀਕ।
ਸਮਾਨ ਫੜ।
ਚਾਹ ਪਾਣੀ ਪਿਲਾ ਦੇ।
ਐਂ ਕਰ, ਤੂੰ ਤਿਆਰ ਹੋ ਜਾ, ਮੈਂ ਚਾਹ ਪੀ ਰਿਹਾ, ਫਿਰ ਆਪਾਂ ਚੱਲਦੇ ਆਂ।
ਵੀਰ, ਮੈਂ ਤਾਂ ਜਾਂਦੀ ਨਹੀਂ ਹੈਗੀ,
ਕਿਉਂ?
ਮੰਮੀ ਨੂੰ ਬੁਖਾਰ ਜਿਹਾ ਹੋ ਰਿਹਾ।
ਲੱਗਦਾ ਤਾਂ ਹੈ ਨਹੀਂ, ਚੰਗੀ ਭਲੀ ਤਾਂ ਬੈਠੀ ਸੀ।
ਐਂ ਤਾਂ ਬੈਠੀ ਆ, ਉਹ ਕਹਿੰਦੀ ਫੇਰ ਜਾ ਆਈ।
ਤੂੰ ਪਹਿਲਾਂ ਵੀ ਨਹੀਂ ਆਈ ਹੈਗੀ, ਉਦੋਂ ਵੀ ਕਹਿੰਦੀ ਤੀ ਫੇਰ ਆਉਂਗੀ। ਉਹ ਬੇਬੇ ਉਡੀਕ ਰਹੀ ਤੀ, ਉਹ ਕਹਿੰਦੀ ਲੈ ਕੇ ਆਈ ਨਾਲ।
ਜਾਣ ਨੂੰ ਤਾਂ ਮੇਰਾ ਬਥੇਰਾ ਜੀ ਕਰਦਾ ਸੀ ਵੀ ਬਹਾਨੇ ਨਾਲ ਮਿਲ ਲੂੰਗੀ ਸਾਰੀਆਂ ਕੁੜੀਆਂ ਨੂੰ, ਪਰ ਹੁਣ ਮੰਮੀ ਕਹਿੰਦੀ ਮੇਰੇ ਤੋਂ ਕੰਮ ਨਹੀਂ ਬਣਦਾ ਹੈਗਾ, ਨਾਲ ਮੈਨੂੰ ਬੁਖਾਰ ਆਉਂਦਾ।
ਲੈ ਹੈ ਦੇਖ, ਮੈਂ ਤਾਂ ਕਹਿਣਾ ਵਗ ਚੱਲ, ਕੁਛ ਨਹੀਂ ਹੁੰਦਾ, ਦੋ ਦਿਨ ਲਾਇਆ, ਔਖੀ ਸੌਖੀ ਸਾਰ ਲੂਗੀ ਮਾਸੀ।
ਹੋਰ ਨਾ ਮੈਂ ਕਿਤੇ ਫੇਰ ਆ ਜੂੰਗੀ, ਫਿਰ ਮੈਨੂੰ ਔਖਾ ਹੋ ਜਾਊਗਾ, ਮਗਰੋਂ ਬੁੜਬੁੜ ਕਰੂਗੀ, ਤੈਨੂੰ ਨਹੀਂ ਪਤਾ ਹੈਗਾ।
ਬੇਬੇ ਉੱਥੇ ਮੇਰੇ ਨਾਲ ਲੜੂਗੀ ਵੀ ਲੈ ਕੇ ਨਹੀਂ ਆਇਆ ਕੁੜੀ ਨੂੰ।
ਕੋਈ ਨਾ, ਉਹ ਤਾਂ ਮੈਂ ਆਪੇ ਸਮਝਾ ਲੂੰਗੀ, ਇਹ ਨਹੀਂ ਸਮਝਦੀ ਹੈਗੀ।
ਹੋਰ
ਫਿਰ ਮੈਨੂੰ ਮਗਰੋਂ ਨਾਲੇ ਫਿਰ ਮੈਂ ਤਾਂ ਇੱਥੇ ਹੀ ਰਹਿਣਾ, ਕਾਹਨੂੰ ਉਹ ਕਰਨਾ ਕਲੇਸ਼ ਘਰੇ ਪਾਉਣਾ ਦੱਸ।
ਚੱਲ ਤੇਰੀ ਮਰਜ਼ੀ, ਫਿਰ ਰੱਖੜੀਆਂ ਨੂੰ ਆ ਜੀ। ਹੋਰ ਹੋਰ ਭਾਜੀ ਨੂੰ ਲੈ ਆਈ।
ਹਾਂ, ਰੱਖੜੀਆਂ ਨੂੰ ਆ ਜੂੰਗੀ ਮੈਂ। ਹੁਣ ਤਾਂ ਹੁਣ ਤਾਂ ਔਖਾ ਮੰਮੀ ਦਾ, ਫਿਰ ਤੈਨੂੰ ਪਤਾ ਹੀ ਆ ਸੁਭਾਅ ਦਾ, ਕਹਿ ਦੂਗੀ ਮੈਨੂੰ ਬੁਖਾਰ ਚੜ ਰਿਹਾ ਤੀ, ਆਪ ਪੇਕਿਆਂ ਦੀ ਪੈ ਗਈ ਇਹਨੂੰ।
ਅੱਛਾ,
ਫੇਰ ਆ ਜੂੰਗੀ ਮੈਂ ਕਿਤੇ।
ਚੱਲ ਕੋਈ ਨਾ ਫਿਰ।
ਹਾਂ, ਤੂੰ ਆਪਦਾ ਰਹਿਣਾ ਅੱਜ ਰਹਿ ਜਾ,
ਨਾ ਮੈਂ ਚੱਲਦਾ, ਮੈਂ ਦੜਬੇ ਤੋਂ ਸਮਾਨ ਲੈ ਕੇ ਜਾਣਾ, ਦਵਾਈ।
ਮੈਂ ਤਾਂ ਕਹਿੰਦੀ ਰਹਿ ਜਾਂਦਾ।
ਹੋਰ ਨਾ ਨਾ
ਹੋਰ ਸਵੇਰੇ ਵਗ ਜਾਂਦਾ।
ਨਾ, ਇਹ ਆ ਲੈ ਫੜ।
ਆ ਕਾਹਦੇ ਨੇ?
ਆ ਤਾਂ ਹੁੰਦਾ ਹੀ ਆ।
ਨਾ ਤੂੰ ਰਹਿਣ ਦੇ, ਘੱਟ ਦੇ ਦੇ, ਐਨੇ ਨਹੀਂ, ਘੱਟ ਦੇ ਦੇ।
ਨਾ ਨਾ ਨਾ, ਬਸ ਠੀਕ ਆ, ਉਹ ਤਿਉਹਾਰ ਤੇ ਕੁਛ ਨਹੀਂ ਹੁੰਦਾ। ਚੱਲ ਚੰਗਾ, ਮੈਂ ਚੱਲਦਾ ਫਿਰ।
ਲੈ ਦੱਸ,
ਹੋਰ ਆ ਜਿਓ ਫਿਰ।
ਮੈਂ ਤਾਂ ਕਹਿੰਦੀ ਰਹਿ ਜਾਂਦਾ ਅੱਜ। ਠੀਕ ਆ। ਮੰਮੀ, ਤੁਸੀਂ ਮੈਨੂੰ ਤੋਰ ਦਾਂਦੇ ਅੱਜ ਮੰਗੇ ਦੇ ਨਾਲ, ਦੇਖੀ ਉਹਦੇ ਨਾਲ ਮੈਂ ਚਾਰ ਦਿਨ ਲਾ ਆਉਂਦੀ। ਮੰਗਾ ਕਹਿੰਦਾ ਉੱਥੇ ਤੀਆਂ ਲੱਗਣਗੀਆਂ, ਸਾਰੀਆਂ ਕੁੜੀਆਂ ਆਉਣਗੀਆਂ, ਮੇਰੇ ਤਾਏ ਦੀਆਂ ਕੁੜੀਆਂ ਵੀ ਆਉਣਗੀਆਂ, ਨਾਲੇ ਮੇਰੀਆਂ ਸਹੇਲੀਆਂ ਆਉਣਗੀਆਂ ਸਾਰੀਆਂ। ਜੇ ਮੈਂ ਜਾ ਆਉਂਦੀ ਉੱਥੇ ਮਿਲ ਲੈਂਦੀ ਬਹਾਨੇ ਨਾਲ, ਊਂ ਕਿਹੜਾ ਮਿਲਿਆ ਜਾਂਦਾ।
ਨਹੀਂ, ਤੂੰ ਤਾਂ ਉਹ ਉਹੀ ਗੱਲ ਮੂਹਰੇ ਚੱਕ ਕੇ ਬਹਿ ਜਾ ਆਉਂਦੀ ਮੈਂ। ਇੱਕ ਤਾਂ ਮੈਨੂੰ ਚੜ ਰਿਹਾ ਬਾਈ ਬੁਖਾਰ, ਨਾਲੇ ਮੇਰੀ ਦੁਖਦੀ ਆ ਬਾਂਹ। ਆ ਦੂਜੀ ਗੱਲ ਰਹੀ ਤੀਆਂ ਦੀ, ਹੁਣ ਕਿਹੜਾ ਤੂੰ ਨਿਆਣੀ ਆ, ਤੈਨੂੰ ਪੰਦਰਾਂ ਸਾਲ ਹੋ ਗਏ, ਬਾਰਾਂ ਤੇਰਾਂ ਸਾਲ ਆਈ ਨੂੰ, ਹੁਣ ਤੈਨੂੰ ਤੀਆਂ ਦੀ ਉਮਰ ਆ ਤੇਰੀ ਦੇਖਣ ਦੀ, ਮਿਲਣ ਦੀ?
ਮੰਮੀ ਫੇਰ ਕੀ ਹੁੰਦਾ ਜਾ ਆਉਂਦੀ ਜੇ ਦੋ ਦਿਨ, ਦੱਸ ਬਹਾਨੇ ਨਾਲ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ।
ਨਾਲੇ ਨਹੀਂ, ਆਪਦੇ ਘਰ ਦੇ ਧੰਦੇ ਦੇਖ ਲਿਆ ਕਰੋ ਬਾਈ। ਇਹ ਵੀ ਉਮਰ ਸਾਹਿਬ, ਤੀਆਂ ਵੀ ਉਮਰ ਦੇ ਸਿਰ ਦੇਖੀਆਂ ਜਾਂਦੀਆਂ ਹੁੰਦੀਆਂ ਨੇ। ਸਾਲ ਦੋ ਸਾਲ ਦੀ ਖੇਡ ਹੁੰਦੀ ਆ ਤੀਆਂ ਦੇਖਣ ਦੇ ਤਾਂ। ਪਹਿਲਾਂ ਆਏ ਸਾਲ ਜਾ ਆਉਂਦੀ ਸੀ, ਹੁਣ ਕਿਹੜਾ ਤੂੰ ਨਿਆਣੀ ਰਹਿ ਗਈ ਤੀਆਂ ਦੇਖਣ ਨੂੰ?
ਮੰਮੀ, ਐਨੀ ਕਿਹੜਾ ਮੈਂ ਬੁੜੀ ਹੋ ਗਈ।
ਬੁੜੀ ਨਹੀਂ ਬਾਈ, ਜਦ ਦਸ ਗਿਆਰਾਂ ਸਾਲ ਹੋ ਜਾਂਦੇ ਨੇ ਤਾਂ ਫਿਰ ਉਮਰ ਟੱਪ ਜਾਂਦੀ ਹੈ, ਬੁੜੀ ਹੋ ਜਾਂਦੇ, ਦੋ ਚਾਰ ਸਾਲ ਹੁੰਦੇ ਨੇ ਤੀਆਂ ਦੇ, ਦੇਖ ਆਉਂਦੀ ਸੀ ਪਹਿਲਾਂ।
ਵੀ ਜਾ ਨਹੀਂ ਸਕਦੀ। ਹੋਰ ਕੁੜੀਆਂ ਵੀ ਤਾਂ ਆਉਣਗੀਆਂ, ਹੁਣ ਮੇਰੇ ਤਾਏ ਦੀਆਂ ਕੁੜੀਆਂ ਮੇਰੇ ਤੋਂ ਵੱਡੀਆਂ ਨੇ, ਉਹ ਵੀ ਸਾਰੀਆਂ ਆਉਣਗੀਆਂ, ਮੈਂ ਤਾਂ ਉਹਨਾਂ ਤੋਂ ਛੋਟੀ ਆ।
ਬਈ ਮੇਥੋਂ ਨਹੀਂ ਬਣਦੇ ਘਰ ਤੇ ਧੰਦੇ, ਤੂੰ ਆਪਦੇ ਘਰ ਖਣੀ ਆਪ ਦੇਖਿਆ ਕਰ, ਮੁੜ ਮੁੜ ਮੇਥੋਂ ਉਹੀ ਗੱਲ ਨਾ ਦੁਬਾਰੇ ਕਹਾਇਆ ਕਰ ਤੂੰ। ਤੈਨੂੰ ਆਪੇ ਨਹੀਂ ਪਤਾ ਹੈਗਾ, ਤੂੰ ਉਹਨੂੰ ਆਪੇ ਮੁੰਡੇ ਨੂੰ ਆਪ ਤੇ ਆਪਦੇ ਆਪ ਜਵਾਬ ਦੇਣਾ ਸੀ, ਬਾਈ ਮੈਂ ਜਾ ਨਹੀਂ ਸਕਦੀ ਹੈਗੀ, ਵੀ ਮੇਰੇ ਤਾਂ ਮੰਮੀ ਤੋਂ ਘਰੇ ਬਣਦਾ ਨਹੀਂ ਕੁਛ ਕੰਮ।
ਮੰਮੀ ਸਾਰੀਆਂ ਜਾਂਦੀਆਂ ਨੇ, ਤੁਸੀਂ ਤਾਂ ਉਹੀ ਕਰੀ ਜਾਂਦੇ ਹੋ। ਮੈਂ ਕਿਹੜਾ ਕੱਲੀ ਲੈਦੀ ਜਾਂਦੀ ਹਾਂ, ਆਪਣੇ ਗੁਆਂਢੀਆਂ ਨੇ ਬਹੂਆਂ ਸਾਰੀਆਂ ਜਾਂਦੀਆਂ ਨੇ, ਤੁਸੀਂ ਮੈਨੂੰ ਜਮੀ ਨਹੀਂ ਤੋਰਦੇ ਹੈਗੇ, ਹਰ ਵਾਰੀ ਜਵਾਬ ਦੇ ਦਿੰਦੇ ਹੋ।
ਨਹੀਂ ਸਾਰੀਆਂ ਤਾਂ ਖੋ- ਸਾਰੇ ਤਾਂ ਖੂਹ 'ਚ ਡਿੱਗਣਗੀਆਂ, ਤੂੰ ਖੂਹ 'ਚ ਡਿੱਗੇਗੀ ਜਾ ਕੇ ਉਹਦੇ ਮਗਰ ਲੱਗ ਕੇ।
ਆਹੋ। ਉਹੀ।
ਸਾਰੇ ਚੱਕ ਲੈਂਦੀਆਂ ਮੂਹਰੇ, ਸਾਰੀਆਂ ਨੂੰ ਕੰਮ ਕਰ ਲਿਆ ਕਰੋ ਸਾਰੀਆਂ ਵਾਂਗੂ ਰੱਖ ਕੇ, ਜਿਵੇਂ ਸਾਰੇ ਕੰਮ ਕਰਦੀਆਂ ਨੇ, ਸਾਰੀਆਂ ਜਾਂਦੀਆਂ ਨੇ। ਐਂ ਤਾਂ ਦੇਖ ਲੈ ਵੀ ਮੇਰੇ ਤੋਂ ਹੀ ਕੁਛ ਬਣਦਾ, ਮੈਨੂੰ ਤਾਪ ਚੜ ਰਿਹਾ, ਮੈਨੂੰ ਬਾਂਹ ਮੇਰੀ ਦੁਖਦੀ ਆ, ਢੂਹੀ ਮੇਰੀ ਦੁਖਦੀ ਆ। ਸਾਰੀਆਂ ਜਾਂਦੀਆਂ ਨੇ, ਜਾਣ ਦੀ ਰਹਿੰਦਾ, ਤੀਏ ਦਿਨ ਕਰ ਲੈਂਦੀ ਆ, ਕਦੇ ਮਾਂ ਬਿਮਾਰ ਹੋ ਗਈ, ਹੁਣ ਤੀਆਂ ਦਾ ਬਹਾਨਾ ਲਾ ਲਿਆ, ਮੈਂ ਤੀਆਂ ਨੂੰ ਜਾਣਾ ਤੀ। ਜੇ ਵੀ ਨੀ ਦੇਖਦੀ ਘਰ ਦੇ ਧੰਦੇ ਆਣੀ ਤਾਂ। ਅੱਜ ਠੰਡੀ ਠੰਡੀ ਹਵਾ ਚੱਲ ਰਹੀ ਹੈ, ਤਾਂ ਆਰਾਮ ਆਉਂਦਾ ਪੈ ਕੇ ਬਾਹਰ, ਕਿਹੜੇ ਏਸੀ ਨਾਲੇ ਪੱਖੇ, ਅੱਜ ਕਿੰਨੀ ਹਵਾ ਵਧੀਆ ਚੱਲ ਰਹੀ ਹੈ। ਆ ਕਿਹਦਾ ਆ ਗਿਆ, ਚੱਕਾਂ ਇਹ ਦੇਖਾਂ, ਆਏ ਹਾਏ ਦੇਖਾਂ ਕਿਹਦਾ ਆ ਗਿਆ। ਓਹੋ, ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬੀਬੀ।
ਅੱਛਾ ਭਾਬੀ, ਸਤਿ ਸ਼੍ਰੀ ਅਕਾਲ ਭਾਬੀ, ਹੋਰ ਠੀਕ ਹੋ?
ਹਾਂ ਵਧੀਆ, ਤੂੰ ਦੱਸ ਆਪਣੇ ਨਿਆਣੇ ਠੀਕ ਨੇ?
ਸਾਰੇ ਠੀਕ ਠਾਕ ਨੇ, ਹਾਂ ਸਭ ਵਧੀਆ। ਤੂੰ ਦੱਸ ਆਪਣਾ ਪਰਿਵਾਰ ਸਾਰਾ ਠੀਕ ਆ?
ਹਾਂ ਠੀਕ ਠਾਕ ਵਧੀਆ।
ਅੱਛਾ, ਹੋਰ?
ਹਾਂ ਹੋਰ ਕੀ ਕਰਦੇ ਤੇ?
ਕੁਛ ਨਹੀਂ, ਮੈਂ ਤਾਂ ਬਸ ਪਈ ਤੀ ਬਾਹਰ, ਠੰਡੀ ਹਵਾ ਚੱਲਦੀ ਤੀ, ਮੈਂ ਬਾਹਰੇ ਪਈ ਗਈ ਹਵਾ ਜੀ 'ਚ।
ਅੱਛਾ, ਮੈਂ ਤਾਂ ਐ ਕਹਿੰਦੀ ਸੀ, ਮਹਾ ਆਪਣੇ ਐਤਕੀ ਸਰਪੰਚ ਤੀਆਂ ਲਵਾਊਗਾ।
ਹਾਂ। ਅੱਛਾ, ਨਵਾਂ ਸਰਪੰਚ।
ਹਾਂ, ਸਾਰੇ ਪਿੰਡ ਦੀਆਂ ਕੁੜੀਆਂ ਨੂੰ ਸੱਦਾ ਦਿੱਤਾ, ਤੇਰਾ ਬਾਈ ਕਹਿੰਦਾ ਆਪਣੀ ਕਹਿੰਦਾ ਭੈਣ ਨੂੰ ਵੀ ਫੋਨ ਕਰਦੇ, ਆਜੂਗੀ ਕਹਿੰਦਾ ਮਿਲ ਜੂਗੀ, ਕਿੰਨੇ ਸਾਲ ਹੋ ਗਏ ਦੇਖ ਲਾ ਆਈ ਨੂੰ।
ਮੈਂ ਤਾਂ ਉਡੀਕਦੀ ਤੀ, ਮੈਂ ਕਿਹਾ ਐਤਕੀ ਨੂੰਹ ਦਾ ਸੰਧਾਰਾ ਆ ਗਿਆ, ਮੈਂ ਕਿਹਾ ਮੇਰਾ ਤਾਂ ਸੰਧਾਰਾ ਮੈਂ ਕਿਹਾ ਮੇਰੇ ਭਾਈ ਲੈ ਕੇ ਨਹੀਂ ਆਇਆ, ਮਾਂ ਲੈ ਪਤਾ ਨਹੀਂ ਕੀ ਗੱਲ ਆ।
ਹੈਂ। ਹੋਰ ਉਹ ਤਾਂ ਆਉਂਦਾ ਤੀ, ਫੇਰ ਮੈਂ ਕਹਿਤਾ ਮੈਂ ਕਿਹਾ ਚੱਲ ਬੀਬੀ ਨੂੰ ਉਰੀ ਬੁਲਾ ਲੈਂਦੇ ਆ, ਨਾਲੇ ਮਹਾ ਤੀਆਂ ਦੇਖ ਜੂਗੀ, ਨਾਲੇ ਚੱਲ ਭਾਈ ਆਪਦਾ ਸੰਧਾਰਾ ਲੈ ਜੂਗੀ, ਮਿਲ ਜੂਗੀ ਸਾਰੀਆਂ ਨੂੰ।
ਚੱਲ ਠੀਕ ਆ, ਮੈਂ ਠੀਕ ਆ, ਮੈਂ ਆ ਜੂੰਗੀ ਫਿਰ, ਅੱਜੇ ਆਵਾਂ?
ਜਾਂਦਾ। ਹਾਂ ਅੱਜੇ ਆ ਜੀ, ਕੱਲ ਨੂੰ ਤੀਆਂ ਨੇ।
ਅੱਛਾ ਠੀਕ ਆ।
ਹਾਂ ਹੋਰ ਦੋ ਦਿਨ ਲਾ ਜੀ ਚੱਲ।
ਕੋਈ ਨਾ ਫਿਰ ਮੈਂ ਆ ਜੂੰਗੀ, ਆ ਬੱਸ ਆਉਣ ਵਾਲੀ ਆ ਬੱਸ, ਇੱਕ ਡੇਢ ਵਾਲੀ ਬੱਸ, ਮੈਂ ਉੱਥੇ ਚੜ੍ਹ ਜੂੰਗੀ।
ਹਾਂ ਆ।
ਠੀਕ ਆ, ਮੈਂ ਤਾਂ ਉਡੀਕਦੀ ਤੀ, ਮੈਂ ਕਿਹਾ ਭਾਈ ਆਊਗਾ ਮੇਰਾ, ਚੱਲ ਮੈਂ ਨਾ ਸੰਧਾਰਾ ਲੈ ਜੂੰਗੀ ਆਪਦਾ, ਨਾਲੇ ਮੈਂ ਆ ਜੂੰਗੀ।
ਨਾ ਨਾ, ਤੇਰਾ ਭਾਈ ਆਉਂਦਾ ਜ਼ਰੂਰ, ਫੇਰ ਅਸੀਂ ਨੇ ਤਾਂ ਹੀ ਟਾਲ ਕਰਤੀ, ਮੈਂ ਕਿਹਾ ਚੱਲ ਬਹਾਨੇ ਨਾਲ ਤੂੰ ਸਾਰੀਆਂ ਨੂੰ ਮਿਲ ਜੇਗੀ, ਪਿੰਡ ਗਲੀ ਦੀਆਂ ਕੁੜੀਆਂ ਸਾਰੀਆਂ ਇਕੱਠੀਆਂ ਹੋਣਗੀਆਂ, ਬਹੁਤ ਵੱਡਾ ਪ੍ਰੋਗਰਾਮ ਹੋਊਗਾ ਆਪਣੇ।
ਚੱਲ ਵਧੀਆ, ਨਵੇਂ ਸਰਪੰਚ ਨੇ ਆਹ ਤਾਂ ਬਹੁਤ ਵਧੀਆ ਕੰਮ ਕਰਿਆ ਨਵੇਂ ਸਰਪੰਚ ਨੇ। ਹਾਂ।
ਹੋਰ ਬਹਾਨੇ ਨਾਲ ਚੱਲ ਸਾਰੀਆਂ ਇਕੱਠੀਆਂ ਹੋ ਜਾਣਗੀਆਂ, ਉਹ ਕਿਹੜਾ ਖੂਹ ਮੇਲੇ ਹੁੰਦੇ ਨੇ ਭਾਬੀ।
ਹੁਣ ਹਾਂ ਹੁੰਦੇ ਨਹੀਂ, ਗੱਲ ਸੱਚੀ ਆ ਭਾਬੀ ਇਹ ਤਾਂ। ਹੁਣ ਤਾਂ ਕਿਹੜਾ ਕਿਸੇ ਤੋਂ ਆਇਆ ਕਿਹੜਾ ਜਾਂਦਾ ਆ, ਚੱਲ ਬਹਾਨੇ ਨਾਲ ਹੀ ਚੱਲ ਕੁੜੀਆਂ ਕੱਤਨੇ ਇਕੱਠੀਆਂ ਹੋ ਜਾਂਦੀਆਂ ਨੇ। ਬਹੁਤ ਸਾਲ ਹੋ ਗਏ, ਮਤਲਬ ਪੈਂਤੀ ਸਾਲ ਹੋ ਗਏ, ਕਿਸੇ ਕੁੜੀਆਂ ਨੂੰ ਮਿਲੀ ਓ ਨਹੀਂ ਹੋਣੀ।
ਹਾਂ ਹੋਰ ਚੱਲ ਆ ਜੀ ਹੈਂ।
ਹਾਂ। ਹਾਂ ਚੰਗਾ ਫਿਰ, ਚੰਗਾ ਮੈਂ ਕੱਟਦੀ ਹਾਂ ਫੋਨ।
ਹਾਂ ਹਾਂ ਚੰਗਾ।
ਚੰਗਾ।
ਮੈਂ ਕਹਿੰਦੀ ਉਹਨੂੰ। ਨਹੀਂ ਹਰਪ੍ਰੀਤ, ਹਰਪ੍ਰੀਤ,
ਹਾਂਜੀ ਮੰਮੀ।
ਉਰੇ ਆ ਮੇਰੇ ਕੋਲੇ।
ਆ
ਐਂ ਕਰ, ਆ ਕੱਪੜੇ ਰੱਖ ਕੇ ਅੰਦਰ ਮੇਰੇ ਦੋ ਸੂਟ ਪਾ ਦੇ ਬੈਗ ਵਿੱਚ, ਮੈਂ ਤੇਰੇ ਨਾਨਕੀ ਜਾ ਕੇ ਆਉਂਗੀ।
ਕਿਉਂ, ਠੀਕ ਵੀ ਨੇ ਸਾਰੇ?
ਠੀਕ ਨੇ ਸਾਰੇ, ਉੱਥੇ ਸਾਡੇ ਨਵੇਂ ਸਰਪੰਚ ਨੇ ਤੀਆਂ ਲਵਾਈਆਂ ਨੇ, ਸਾਰੇ ਪਿੰਡ ਦੀਆਂ ਕੁੜੀਆਂ ਕੱਤਰੀਆਂ ਬੁਲਾਈਆਂ ਨੇ, ਬੁੜੀਆਂ ਤੋਂ ਲਾ ਕੇ ਕੁੜੀਆਂ ਤੱਕ।
ਅੱਛਾ। ਲੈ।
ਹਾਂ, ਉਹ ਮੈਂ ਚੱਲ ਮੈਂ ਕਿਹਾ ਤੇਰੀ ਮਾਮੀ ਨੇ ਫੋਨ ਕਰਿਆ, ਕਹਿੰਦੀ ਨਾ ਤੂੰ ਆ ਜੀ, ਨਾ ਸੰਧਾਰਾ ਲੈ ਜੀ ਆਪਦਾ, ਨਾਲੇ ਕਹਿੰਦੀ ਤੀਆਂ ਸਾਰੀਆਂ ਕੁੜੀਆਂ ਚਾਚੇ ਤਾਇਆਂ ਦੀਆਂ ਆਉਣਗੀਆਂ। ਮੈਂ ਮੈਨੂੰ ਤਾਂ ਘਰੇ ਪੈਂਤੀ ਚਾਲੀ ਸਾਲ ਹੋ ਗਏ ਕੁੜੀਆਂ ਨੂੰ ਮਿਲੀਆਂ, ਚੱਲ ਮਿਲ ਲੂੰਗੀ।
ਹੋਰ ਹੋਰ ਸੋਨੂੰ ਤਾਂ ਚਾਲੀ ਸਾਲ ਹੋ ਗਏ ਦੇਖ ਲਾ। ਨਾ ਸੋਨੂੰ ਕੱਲ ਤਾਂ ਬੁਖਾਰ ਚੜ ਰਿਹਾ ਸੀ, ਜਦੋਂ ਮੈਂ ਕਿਹਾ ਵੀ ਮੈਂ ਜਾਣਾ ਤੀਆਂ ਦੇਖ ਆਉਣੀ ਆ, ਉਹ ਤਾਂ ਕਹਿੰਦੀ ਤੈਨੂੰ ਤਾਂ ਇੰਨੇ ਸਾਲ ਹੋ ਗਏ ਵਿਆਹੀ ਨੂੰ, ਬਾਰਾਂ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ, ਹੁਣ ਤੂੰ ਸੋਹਣੀ ਲੱਗੇਂਗੀ ਜਾਂਦੀ। ਮੈਂ ਵੀ ਤੁਹਾਨੂੰ ਇਹੀ ਗੱਲ ਕਹੀ ਤੀ, ਔਰ ਆਪਦੇ ਵਾਰੀ ਹੁਣ ਜਦੀ ਤਿਆਰ ਹੋ ਗਏ, ਚਾਲੀ ਸਾਲ ਵੀ ਹੁਣ ਤੁਹਾਨੂੰ ਥੋੜੇ ਲੱਗਦੇ ਨੇ।
ਨੀ ਨਹੀਂ ਬੁਖਾਰ ਅੱਜ ਤਾਂ ਮੇਰਾ ਬੁਖਾਰ ਹਟ ਗਿਆ, ਚੱਲ ਕੋਈ ਨਾ। ਕੱਲ੍ਹ ਤਾਂ ਬੁਖਾਰ ਤੀ, ਮੈਂ ਕੱਲ੍ਹ ਗੋਲੀਆਂ ਲੈ ਲਈਆਂ ਤੇ ਅੱਜ ਬੁਖਾਰ ਮੇਰਾ ਹਟ ਰਿਹਾ। ਜੇ ਚ- ਦੋ ਦਿਨ ਜਾ ਆਉਂਗੀ ਤਾਂ ਕੀ ਹੋ ਜਾਊਗਾ, ਕੁੜੀਆਂ ਆਉਣਗੀਆਂ ਮੇਰੇ ਹਾਣ ਦੀਆਂ ਸਾਰੀਆਂ।
ਹਾਂ। ਮੈਂ ਮੰਮੀ ਦੇਖ ਲੈ, ਤੁਸੀਂ ਤਾਂ ਨਿਆਣੇ ਹੋ ਗਏ ਹਨਾ, ਮੈਨੂੰ ਨਿਆਣੀ ਕਰਕੇ ਸੋਨੇ ਸਿਆਣਾ ਕਰਤਾ। ਮੈਂ ਵੀ ਇਹੀ ਗੱਲ ਕਹੀ ਤੀ, ਹੁਣ ਕਹਿੰਦੇ ਮੇਰੇ ਹਾਣ ਦੀ, ਮੈਂ ਵੀ ਇਹੀ ਗੱਲ ਕਹਿੰਦੀ ਤੀ ਵੀ ਮੇਰੇ ਹਾਣ ਦੀਆਂ ਆਉਣਗੀਆਂ, ਮੇਰੇ ਚਾਚੇ ਤਾਇਆਂ ਦੀਆਂ ਕੁੜੀਆਂ ਆਉਣਗੀਆਂ। ਮੈਨੂੰ ਤਾਂ ਕਹਿੰਦੀ ਹੁਣ ਕਿਹੜਾ ਤੇਰੀ ਉਮਰ ਰਹੀ ਆ, ਹੁਣ ਤੂੰ ਤੀਆਂ 'ਚ ਜਾਂਦੀ ਸੋਹਣੀ ਲੱਗਦੀ ਆ। ਆਪਦੇ ਵਾਰੀ ਹੁਣ ਤੁਹਾਡਾ ਬੁਖਾਰ ਵੀ ਠੀਕ ਹੋ ਗਿਆ, ਹੁਣ ਤੁਹਾਡੇ ਜਿਹੜੇ ਗੋਡੇ ਦੁਖਦੇ ਤੇ ਉਹ ਵੀ ਠੀਕ ਨੇ, ਬਾਂਹ ਦਾ ਦਰਦ ਵੀ ਤੁਹਾਡਾ ਠੀਕ ਹੋ ਗਿਆ।
ਨਹੀਂ ਇਹ ਤਾਂ ਧੀਏ ਮੈਂ ਸੋਚਿਆ ਹੀ ਨਹੀਂ ਤੀ ਜਿਹੜੀ ਗੱਲ ਤੈਂ ਮੈਨੂੰ ਕਹੀ ਤੀ, ਇਹ ਤਾਂ ਤੈਂ ਮੇਰੇ ਅੰਦਰ ਨੂੰ ਨਾ ਉਹ ਕਰਕੇ ਠੇਸ ਜੀ ਵੱਜੀ ਮੇਰੇ, ਗੱਲ ਸਹੀ ਹੈ ਤੇਰੀ।
ਮੰਮੀ ਠੇਸ ਕੀ, ਮੈਂ ਜਦੋਂ ਤੁਹਾਨੂੰ ਪਹਿਲਾਂ ਕਿਹਾ ਤੀ ਮੈਂ ਮੇਰੀ ਮੰਮੀ ਬਿਮਾਰ ਹੋ ਰਹੀ ਆ ਵੀ ਮੈਨੂੰ ਦੋ ਦਿਨ ਲਾ ਆਉਣ ਦੇ, ਸੋਨੇ ਉਦੋਂ ਵੀ ਨਹੀਂ ਮੈਨੂੰ ਤੋਰਿਆ ਹੈਗਾ।
ਹੁਣ ਮੇਰੇ ਸਾਰੇ ਅੰਦਰ ਪੁੱਤ ਇਹ ਗੱਲ ਚ ਮਨ ਚ ਗੱਲਾਂ ਸਾਰੀ ਆ ਰਹੀਆਂ ਨੇ ਮੇਰੇ। ਤੂੰ ਐਂ ਕਰ, ਤੂੰ ਹੁਣ ਤਿਆਰ ਹੋ ਜੀ, ਮੱਘਰ ਨੂੰ ਕਹਿੰਦੀ ਆ ਮੈਂ, ਜੇ ਚੱਲ ਮੰਗੇ ਤੋਂ ਨਹੀਂ ਆ ਜਾਂਦਾ ਮੱਘਰ ਛੱਡਿਓ ਤੈਨੂੰ, ਤੂੰ ਲਾਇਆ ਹੀ ਪੰਜ ਸੱਤ ਦਿਨ।
ਨਾ ਮੰਮੀ, ਹੁਣ ਨਹੀਂ ਮੈਂ ਜਾਂਦੀ ਹੈਗੀ ਬਸ। ਜਦੋਂ ਮੈਨੂੰ ਬਿਮਾਰ ਤੋਂ ਮੰਮੀ ਮੇਰੀ ਮੰਮੀ ਬਿਮਾਰ ਤੀ, ਲੋੜ ਤੀ ਉਹਨੂੰ, ਉਦੋਂ ਤਾਂ ਸੋਨੇ ਮੈਨੂੰ ਤੋਰਿਆ ਨਹੀਂ ਹੈਗਾ। ਹੁਣ ਮੈਂ ਜਾ ਕੇ ਕੀ ਕਰੂੰਗੀ? ਹੁਣ ਮੈਂ ਤੀਆਂ ਵੀ ਨਹੀਂ ਦੇਖਦੀ ਹੈਗੀ।
ਨਾ ਪੁੱਤ ਐ ਨਹੀਂ ਕਰਿਆ ਕਰਦੀ ਮੇਰੀ ਧੀ ਬਣ ਕੇ। ਮੈਂ ਚੱਲ ਜੇ ਮੰਗੇ ਨੂੰ ਨਹੀਂ ਨਹੀਂ ਟਾਈਮ ਹੈਗਾ ਮੰਗੇ ਨੂੰ, ਮੈਂ ਮੱਘਰ ਨੂੰ ਕਹਿ ਦੂੰਗੀ, ਮੱਘਰ ਤੇ ਛੱਡਿਆ ਆਊਗਾ, ਪੰਜ ਸੱਤ ਦਿਨ ਲਾਇਆ ਹੀ ਤੂੰ, ਚੱਲ ਮੈਂ ਨਹੀਂ ਜਾਂਦੀ ਹੈਗੀ।
ਹੁਣ ਨਹੀਂ ਮੰਮੀ ਮੈਂ ਜਾਂਦੀ ਹੈਗੀ, ਹੁਣ ਨਹੀਂ ਮੇਰਾ ਜੀਅ ਕਰਦਾ ਹੈਗਾ। ਜਦੋਂ ਮੇਰੀ ਮਾਂ ਨੇ ਪਹਿਲਾਂ ਬੁਲਾਇਆ ਤੀ ਉਦੋਂ ਮੈਂ ਗਈ ਨਹੀਂ ਹੈਗੀ। ਹੁਣ ਕਹਿ ਦੂਗੀ ਤੀਆਂ ਦੇਖਣ ਤਾਂ ਆ ਗਈ, ਮਾਂ ਦੇ ਦੁੱਖ ਵਕਤ ਤਾਂ ਆਈ ਨਹੀਂ ਹੈਗੀ ਜਦ ਮਾਂ ਨੂੰ ਲੋੜ ਤੀ।
ਚੱਲ ਕੋਈ ਨਾ, ਨਾ ਤੇਰੀ ਮਾਂ ਨਾਲ ਦੁੱਖ ਸੁੱਖ ਕਰੇ, ਪੰਜ ਸੱਤ ਦਿਨ ਲਾਇਆ ਹੀ, ਤੈਨੂੰ ਮੈਂ ਕਹਿ ਰਹੀ ਹਾਂ ਵਗ ਜਾ ਤੂੰ, ਹੋ ਜਾ ਤਿਆਰ।
ਤੁਸੀਂ ਜਾ ਆਇਓ, ਸੋਨੂੰ ਬੁਲਾਇਆ, ਤੁਸੀਂ ਦੇਖ ਆਓ ਤੀਆਂ ਜਾ ਕੇ, ਮੈਂ ਤਾਂ ਅਗਲੇ ਸਾਲ ਦੇਖ ਆਉਂਗੀ।
ਨਾ ਮੈਂ ਤਾਂ ਦੇਖ ਜਾਊਂਗੀ ਹਲੇ ਪਰਸੋਂ ਨੂੰ ਨੱਤੀਆਂ ਆਖਣ, ਕੱਲ੍ਹ ਨੂੰ ਕਹਿੰਦੀ ਤੇਰੀ ਮਾਮੀ, ਕਹਿੰਦੀ ਪਰਸੋਂ ਨੂੰ ਕਹਿੰਦੀ ਤੀ, ਮੈਂ ਤਾਂ ਜਾਊਂਗੀ ਅੱਠ ਨੂੰ ਮੁੜ ਆਊਂਗੀ। ਮੈਂ ਤਾਂ ਉਹਦੇ ਬਾਰੇ ਪੁੱਛ ਲੂੰਗੀ ਵੀ ਕੱਲ੍ਹ ਨੂੰ ਨੇ ਕਿ ਪਰਸੋਂ ਨੂੰ ਨੇ। ਮੈਂ ਤਾਂ ਅੱਠ ਨੂੰ ਮੁੜ ਆਊਂਗੀ, ਤੂੰ ਵਗ ਜਾ, ਤੂੰ ਲਾ ਆਈ ਪੰਜ ਸੱਤ ਦਿਨ। ਮੱਘਰ ਨੂੰ ਮੈਂ ਕਹਿੰਦੀ ਹਾਂ ਤਿਆਰ ਹੋ ਜਾ ਤੂੰ, ਉਹਨੂੰ ਭੇਜਦੀ ਹਾਂ ਮੈਂ ਤੇਰੇ ਨਾਲ ਮੱਘਰ ਨੂੰ।
ਮੈਂ ਤਾਂ ਤੁਹਾਨੂੰ ਕਹਿੰਦੀ ਵੀ ਤੁਸੀਂ ਦੇਖ ਆਓ, ਚੱਲ ਮੇਰਾ ਤਾਂ ਫੇਰ ਦੇਖੀ ਜਾਊਗੀ।
ਨਾ ਨਾ ਮੈਂ ਨਹੀਂ ਧੀਏ ਜਾਂਦੀ ਹੁਣ, ਤੂੰ ਸੋਹਣੀ ਲੱਗਦੀ ਹੈ, ਮੈਂ ਸੋਹਣੀ ਲੱਗੂੰਗੀ? ਨੂੰ ਤਾਂ ਘਰੇ ਬੈਠੀ ਤੀਆਂ ਦੇਖਣ ਵਾਲੀ, ਸੱਸ ਜਾਂਦੀ ਹੈ ਤੀਆਂ ਦੇਖਣ, ਕੀ ਕਹਿਣਗੇ ਲੋਕ ਦੇਖਣ ਵਾਲੇ ਵੀ, ਵੀ ਸੱਸ ਤਾਂ ਤੀਆਂ ਦੇਖਣ ਵਗ ਗਈ, ਨੂੰਹ ਘਰੇ ਬੈਠੀ ਹੈ ਤੀਆਂ ਦੇਖਣ ਵਾਲੀ।
ਉਹ ਤਾਂ ਮੰਮੀ ਸੋਨੇ ਉਦੋਂ ਸੋਚਣਾ ਸੀ, ਉਹ ਤਾਂ ਸੋਚਿਆ ਨਹੀਂ ਜਦੋਂ ਸੋਨੇ ਗੱਲ ਕਹੀ ਹੈ, ਕਹਿੰਦੀ ਇੰਨੇ ਸਾਲ ਹੋ ਗਏ ਤੈਨੂੰ ਤਾਂ ਆਈ ਨੂੰ, ਬਾਰਾਂ ਤੇਰਾਂ ਸਾਲ ਹੋ ਗਏ, ਹੁਣ ਤੂੰ ਸੋਹਣੀ ਨਹੀਂ ਲੱਗਦੀ ਹੈਗੀ।
ਚਲ ਉਹ ਤਾਂ ਮੈਨੂੰ ਮਾਫ ਕਰ ਦੇ ਪੁੱਤ, ਮੈਂ ਮਾਫੀ ਮੰਗਦੀ ਉਹ ਗੱਲ ਦੀ ਤੇਰੇ ਤੋਂ।
ਚੱਲ ਕੋਈ ਨਾ ਮੰਮੀ।
ਜਾਂ ਹੋ ਜਾ ਤਿਆਰ ਹੋ ਜਾ, ਬੱਕਰ ਨੂੰ ਛੱਡਿਆ ਹੋਊਗਾ ਜਾ ਕੇ।
ਠੀਕ ਆ। ਠੀਕ ਆ।
ਇਹ ਵੀ ਮੇਰੀ ਗਲਤੀ ਥੋੜ੍ਹੀ ਜਿਹੀ ਹੈ ਨਾ, ਮੈਨੂੰ ਵੀ ਦੇਖਣਾ ਤੀ ਵੀ ਇਹ ਨਿਆਣੀ ਸਿਆਣੀ ਆ। ਮੈਂ ਵੀ ਥੋੜ੍ਹਾ ਜਿਹਾ ਜ਼ਿਆਦਾ ਚੱਲ ਗਈ ਇਹਦੇ ਨਾਲ, ਜ਼ਿਆਦਾ ਹੀ ਬੋਲ ਗਈ ਉਹਦੇ ਮੈਂ ਕੁਛ ਇਹਨੂੰ। ਚੱਲ ਇਹਦੀ ਮਾਂ ਦਾ ਵੀ ਇਹੋ ਤੀ ਬਿਮਾਰ ਤੀ, ਉਹਦੇ ਵੀ ਜਾਣੀ ਤੀ ਦੁੱਖ ਸੁੱਖ 'ਚ, ਧੀਆਂ ਨੂੰ ਜਾਣੀ ਹੁੰਦਾ, ਜੇ ਧੀਆਂ ਨਹੀਂ ਜਾਣਗੀਆਂ ਫਿਰ ਕੌਣ ਜਾਊਗਾ? ਗਲਤੀ ਤਾਂ ਮੇਰੇ ਤੋਂ ਹੋਈ ਆ, ਮੈਂ ਧੀ ਬਣਾ ਕੇ ਨੂੰਹ ਵਾਲੇ ਫਰਜ਼ ਵੀ ਨਹੀਂ ਨਿਭਾਏ ਹੈਗੇ ਇਹਦੇ। ਚੱਲ ਹੋ ਜੇ ਮੇਰੇ ਸਿਰ 'ਤੇ ਜਾਊਗੀ ਤੀਆਂ ਜਾਊ ਕਿਹਦੇ ਸਿਰ 'ਤੇ? ਕੁੜੀਆਂ ਕਤਰੀਆਂ ਤਾਂ ਹੁੰਦੀ ਆ। ਮੈਂ ਆਪਦੇ ਦਿਨ ਭੁੱਲ ਗਈ, ਅੱਗੇ ਤਾਂ ਵੀਹ ਵੀਹ ਸਾਲ ਜਾਂਦੀ ਤੇ ਤੀਆਂ 'ਚ, ਹੁਣ ਤਾਂ ਕੋਈ ਪੰਜ ਚਾਰ ਸਾਲ ਹੀ ਜਾਂਦੀ ਆ, ਕੋਈ ਜਾਂਦੀ ਵੀ ਨਹੀਂ ਹੈਗੀ ਹੁਣ ਤਾਂ। ਚੱਲ ਜਾ ਆਊਗੀ, ਮੈਂ ਇਹਨੂੰ ਕਹਿ ਤਾ ਤਿਆਰ ਹੁੰਦੀ ਆ, ਮੱਘਰ ਨੂੰ ਕਹਿੰਦੀ ਆ ਮੈਂ ਫਿਰਦਾ ਇੱਧਰ ਵੀ ਜਾ ਛੱਡ ਕੇ ਆ ਜਾ ਕੇ। ਜਾਂਦੀ ਆ ਮੈਂ ਮੱਘਰ ਨੂੰ ਕਹਿੰਦੀ ਆ।